ਬਲਜੀਤ, ਤੈਨੂੰ ਕੋਈ ਪਛਤਾਪ ਨਹੀਂਗਾ? ਤੂੰ ਕੀ ਉਹ ਗੱਲ ਸਹੁਰੇ ਆਪਣੇ ਕੁੱਟ ਕੇ ਆ ਗਈ ਆਪਣੇ ਘਰ ਵਾਲੇ ਨੂੰ।
ਮੰਮੀ, ਤੈਨੂੰ ਪਛਤਾਵਾ ਹੈਗਾ ਨਾ?
ਮੈਨੂੰ ਬਹੁਤ ਪਛਤਾਵਾ।
ਤੇ ਜਾ ਤੂੰ ਚੱਲ ਜਾ, ਦੋ ਰੋਟੀਆਂ ਉਹਨਾਂ ਦੀਆਂ ਤੂੰ ਹੋ ਲਾ ਕੇ ਆ ਜਾ।
ਆ ਬਹੁਤ ਸੋਹਣੀ ਤੇਰੀ ਅਕਲ ਵਾ।
ਹਾਂ।
ਫਰਜ਼ ਤੇਰਾ ਵਾ ਕਿ ਮੇਰਾ ਵਾ?
ਤੇ ਕੋਈ ਗੱਲ ਨਹੀਂ, ਤੂੰ ਵੀ ਮਾਂ ਹੀ ਆ।
ਮਾਂ ਵਾ ਤੇ ਰੋਟੀਆਂ ਮੈਂ ਪਕਾਵਾਂ ਹੁਣ ਉੱਥੇ ਜਾ ਕੇ? ਤੂੰ ਰੋਟੀਆਂ ਖਾਣੋਂ ਤਾਂ ਇੱਥੇ ਆ ਗਈ ਆ।
ਤੇ ਫੇਰ ਕੀ ਆ? ਉਹ ਤੇਰਾ ਅਮ, ਪੋਤੀ ਆ, ਜਵਾਈ ਆ ਤੇਰਾ।
ਹੈ ਤੇ ਮੇਰਾ ਪੋਤੀ ਆ।
ਹਾਂ, ਜੇ ਇੰਨਾ ਹੇਜ ਜਾਗਣ ਡਿਆ ਵਾ ਤੇ।
ਤੂੰ ਸਗੋਂ ਚੰਗੀ ਹੁੰਦੀ, ਤੂੰ ਮੰਨੇ ਨੂੰ ਵੀ ਰੋਕਦੀ ਵੀ ਵੀਰਾ ਨਹੀਂ, ਹੱਥ ਨਹੀਂ ਚੁੱਕਣਾ ਹੈਗਾ। ਤੂੰ ਤਾਂ ਨੱਕ ਵਢਾਤੀ ਮੇਰੀ ਉੱਥੇ।
ਉਹ ਮੇਰਾ ਵੀਰ ਬਿਲਕੁਲ ਸਹੀ ਹੀ, ਤੁਸੀਂ ਤਾਂ ਉਹਨੂੰ ਐਵੇਂ ਗਲਤ ਗਲਤ ਕਰੀ ਜਾਂਦੇ ਆ। ਉਹੋ ਹੀ ਆ ਇੱਕ ਜਿਹੜਾ ਮੇਰੇ ਵੱਲ ਦੀ ਗੱਲ ਕਰਦਾ ਵਾ, ਤੁਹਾਨੂੰ ਤੇ ਉਦਾਂ ਨਹੀਂ ਪਤਾ ਲੱਗਦਾ।
ਬਹੁਤ ਸੋਹਣੀ ਅਕਲ ਵਾ, ਤੇਰੇ ਵੱਲ ਦੀ ਗੱਲ ਕਰਦਾ, ਤਾਂ ਹੀ ਤਾਂ ਉਹ ਗੱਲ ਆਪਣਾ ਖਸਮ ਕਟਾ ਲਿਆ ਉੱਥੇ ਬਾਲ ਕੇ ਲਾਗੇ।
ਉਹ ਕਿਤੇ ਨਹੀਂ ਮੰਮੀ ਕੁੱਟ ਦਿੱਤਾ। ਹੈਂ।
ਕਿੱਦਾਂ ਉਹ ਬੇਹੋਸ਼ ਪਿਆ ਸੀ, ਅਜੇ ਨਹੀਂ ਤੂੰ ਕੁੱਟ ਨਹੀਂ ਦਿੱਤਾ ਹੈਂ?
ਮੈਨੂੰ ਮੰਮੀ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ। ਉਹ ਕੋਈ ਗੱਲ ਨਹੀਂ, ਅਗਲ ਟਿਕਾਣੇ ਆ ਜਾਊਗੀ। ਉਹ ਜੋ ਝਾੜੂ ਪੋਚਾ ਲਾਉਣਾ ਪਿਆ, ਉਹ ਕਿੰਨੇ ਕੁ ਦਿਨ ਖਵਾਲਣੀਆਂ ਭੂਆ ਨੇ, ਫੇਰ ਕਿਨਾਰਾ ਕਰ ਜਾਂਦੀਆਂ ਹੁੰਦੀਆਂ ਇਹੋ ਜੀਆਂ। ਉਹ ਲਾਗੇ ਤਮਾਸ਼ਾ ਵੇਖਣ ਵਾਲੀਆਂ ਹੀ ਆ।
ਤੈਨੂੰ ਤਾਂ ਅਜੇ ਤੱਕ ਨਹੀਂ ਅਕਲ ਆਈ ਹੈਗੀ। ਝੋਲਾ ਚੁੱਕ ਕੇ ਨਾਲ ਹੀ ਬੈਗ ਗੱਡੀ 'ਚ ਰੱਖ ਲਿਆ, ਨਾਲ ਹੀ ਤੁਰ ਪਈ ਵੀ ਤੂੰ ਉਹ ਪਿਆ ਮੂੰਹ ਅੱਡ ਕੇ, ਤੂੰ ਪਾਣੀ ਧਾਣੀ ਦੇ।
ਅੱਛਾ, ਤੇਰੀ ਨੂੰਹ ਨੂੰ ਅਕਲ ਹੈਗੀ ਆ?
ਹੋਰ ਮੇਰੀ ਨੂੰਹ ਬੇਅਕਲੀ ਆ?
ਸਵਾਹ ਹੀ ਅਕਲ ਸੱਤਾਂ ਚੁੱਲ੍ਹਿਆਂ ਦੀ, ਜਿਹਨੂੰ ਪ੍ਰਾਹੁਣਾ ਸਾਂਭਣਾ ਨਹੀਂ ਆਇਆ ਹਜੇ ਤੱਕ।
ਆ ਚੰਗੇ ਤੂੰ ਸਾਂਭੇ।
ਆਇਆ? ਹਾਂ, ਮੈਂ ਤੇ ਬੜੇ ਵਧੀਆ ਸਾਂਭੇ। ਕੀ ਨਹੀਂ ਬਣਾ ਕੇ ਖਵਾ ਲਿਆ? ਸਭ ਕੁਝ ਬਣਾ ਕੇ ਖਵਾ ਲਿਆ ਵਾ।
ਪਰ ਤੂੰ ਜਲੂਸ ਜਿਹੜਾ ਕੱਢ ਲਿਆ ਨਾ ਆਪਣੇ ਘਰ ਦਾ, ਉਹ ਮੈਨੂੰ ਨਹੀਂ ਉਹ ਚੰਗਾ ਲੱਗਾ।
ਤੇ
ਮੇਰੀ ਨੂੰਹ ਇਹ ਤੇ ਨਹੀਂ ਕੰਮ ਕਰਦੀ ਇੱਥੇ, ਭਾਵੇਂ ਰੋ ਖੱਪ ਲੈਂਦੀ, ਜਿੱਦਾਂ ਮਰਜ਼ੀ ਛਿੱਤਰ ਵੀ ਖਾ ਲੈਂਦੀ, ਆਪਣੇ ਪੇਕੇ ਤੇ ਨਹੀਂ ਨਾ ਜਾ ਕੇ ਦੱਸਦੀ, ਉੱਥੇ ਤੇ ਨਹੀਂ ਦਿਖਾਉਂਦਾ ਵਿਖਾਉਂਦੀ।
ਆਹੋ ਮੰਮੀ, ਨੂੰਹ ਹੀ ਚੰਗੀ ਲੱਗਣੀ ਆ, ਮੈਂ ਕਿੱਥੋਂ ਚੰਗੀ ਲੱਗਣੀ ਆ ਤੈਨੂੰ? ਬਸ ਆਹੋ ਗੱਲਾਂ ਵਾ।
ਚੰਗੇ ਲੱਗ ਚੰਗੇ ਲੱਗ।
ਮੰਮੀ ਮੈਨੂੰ ਨਾ ਸਮਝਾ ਬਸ, ਮੇਰਾ ਨਾ ਸਿਰ ਖਾ, ਘੰਟਾ ਹੋ ਗਿਆ ਮੇਰੇ ਲਾਗੇ ਬੈਠੀ ਨੂੰ ਐਵੇਂ।
ਜਿਹੜਾ ਤੈਨੂੰ ਚੰਗੀ ਮੱਤ ਦੇਵੇ ਉਹ ਤਾਂ ਅੱਗੇ ਮਾੜਾ ਲੱਗਦਾ।
ਇੱਕੋ ਗੱਲ। ਉਹ ਕਿਹੜੀ ਮੱਤ ਦੇਣ ਡੇ ਤੁਸੀਂ? ਮੈਨੂੰ ਹੀ ਕੋਸੀ ਜਾਣ ਡੇ ਆ। ਨਾ ਤੂੰ ਆਪਣੇ ਜਵਾਈ ਦਾ ਕਸੂਰ ਕੱਢਦੀ, ਨਾ ਤੂੰ ਆਪਣੀ ਨੂੰਹ ਦਾ ਕਸੂਰ ਕੱਢਦੀ ਆ।
ਤੇ ਪਹਿਲਾਂ ਜਦੋਂ ਤੈਨੂੰ ਪਤਾ ਵੀ ਇੱਥੇ ਪੀਤੀ ਖਾਧੀ ਚ ਕੀ ਹੋਇਆ, ਤੇ ਤੂੰ ਉੱਥੇ ਕਿਉਂ ਅਗਾੜੀ ਰੱਖ ਦਿੱਤੀ ਸ਼ਰਾਬ? ਤੂੰ ਕਹਿੰਦੀ ਸੀ ਵੀ ਨਹੀਂ ਪੀਣੀ ਤੇ ਨਾ ਲੜਾਈ ਪੈਂਦੀ।
ਉਹ ਮੈਂ ਵਿਖਾਲਣਾ ਨਹੀਂ ਸੀ। ਆਹ ਵੇਖ ਲੋ, ਐਦਾਂ ਹੁੰਦੀ ਸੇਵਾ, ਐਦਾਂ ਸੇਵਾ ਕਰਦੀ ਆ ਮੈਂ। ਉਹ ਮੈਨੂੰ ਸਭ ਕੁਝ ਬਣਾਉਣਾ ਆਉਂਦਾ, ਕੀ ਨਹੀਂ ਬਣਾਉਣਾ ਆਉਂਦਾ ਮੈਨੂੰ? ਆ ਤੇਰੀ ਨੂੰਹ ਨੂੰ ਕੱਖ ਵੀ ਨਹੀਂ ਆਉਂਦਾ, ਬਸ ਗੱਲਾਂ ਕਰਨ ਜੋਗੀ ਤੇ ਅਹ, ਰੋਣ ਜੋਗੀ ਉਹ ਬਸ।
ਕਰ ਕਤਰ ਕੇ ਤੇ ਤੂੰ ਸਿਰ 'ਚ ਖੇਹ ਪਵਾ ਲਈ। ਤੈਨੂੰ ਤੇ ਇੰਨਾ ਨਹੀਂ ਪਤਾ ਵੀ ਕੀ ਬਣਿਆ ਮੇਰੇ ਘਰ ਤੇ ਕੀ ਨਹੀਂ।
ਉਹ ਮੰਮੀ, ਕਿੱਦਾਂ ਖੇਹ ਪੈ ਜੂਗੀ? ਉਹ ਆਲੇ ਦੁਆਲੇ ਕਿਸੇ ਨੂੰ ਨਹੀਂ ਪਤਾ। ਉਹ ਮੈਂ ਆ ਗਈ ਆ ਨਾ ਹੁਣ, ਉਹਨਾਂ ਆਪੇ ਨਹੀਂ ਨਮੋਸ਼ੀ ਦੇ ਮਾਰਿਆਂ ਨੇ ਦੱਸਣਾ, ਵੇਖੀ ਸਹੀ ਜਿੰਨੀ ਉਹਨੂੰ ਕੁੱਟ ਪੈ ਗਈ ਆ।
ਹੂੰ, ਬਹੁਤ ਸੋਹਣੀ ਤੇਰੀ ਅਕਲ ਵਾ। ਉਹ ਕੀ ਕਹਿੰਦੇ ਹੋਣਗੇ ਤੇਰੇ ਭੂਆ ਫੁੱਫੜ ਲਾਗੇ ਹੈਂ, ਵੀ ਇਹਨੇ ਭਰਾ ਸੱਦ ਕੇ ਤੇ ਕਟਾ ਲਿਆ ਉਹਨੂੰ।
ਪੈਣੀ ਚਾਹੀਦੀ ਸੀ ਇੰਨੀ ਭੂਆ ਹੁਣੀ ਬਹੁਤ ਪੱਧਰੇ ਆ ਨਾ, ਉਹਦੇ ਸਭ ਤੋਂ ਵੱਡੀ ਪਵਾੜੇ ਦੀ ਜੜ ਤੇ ਭੂਆ ਵਾ, ਜਿਹੜੀ ਲੜਾਈਆਂ ਪਾਉਂਦੀ ਰਹਿੰਦੀ ਇੱਧਰ ਆਣ ਆਣ ਕੇ। ਐਦਾਂ ਛਡਾਉਣ ਆਉਂਦੀ ਆ ਜਿੱਦਾਂ ਮੈਂ ਬੜੀ ਹੇਜਲੀ ਆ।
ਕੋਈ ਫਾਇਦਾ ਕੋਈ ਫਾਇਦਾ ਨਹੀਂ ਤੈਨੂੰ ਸਮਝਾਉਣ ਦਾ, ਜਿੰਨਾ ਮਰਜ਼ੀ ਤੈਨੂੰ ਸਮਝਾ ਲਓ, ਕਰਨੀ ਤੂੰ ਆਪਣੀ ਮਰਜ਼ੀ ਹੈ।
ਮੰਮੀ ਫਿਰ ਕਿਉਂ ਪੱਥਰ ਤੇ ਪਾਣੀ ਪਾਉਣ ਡਈ ਆ? ਜਾਓ ਆਪਣਾ ਕੰਮ ਕਰੋ ਤੇ ਰੋਟੀ ਬਣਾ ਕੇ ਖਵਾ ਲਓ ਕਿਤੇ ਚੱਜ ਦੀ।
ਚੱਲ ਖਸਮਾਂ ਨੂੰ ਖਾ ਪੇ ਖੜੀ ਹੋ ਕੇ ਬੈਠੀ ਰਹਿ।
ਹਾਂ, ਕਸਮਾਂ ਨੂੰ ਮੈਂ ਕਿਉਂ ਖਾਵਾਂ? ਮੈਂ ਤੇ ਹੁਣ ਟੋਰ ਨਾ ਰਹੂੰਗੀ ਤੇ ਨਾਲੇ ਭੂਤ ਨਹੀਂ ਭੁਲਾਉਂਗੀ ਇਹਦੀ। ਹੁਣ ਇਹਨੂੰ ਹੁਣ ਸਾਰਾ ਕੰਮ ਕਰਕੇ ਕਰਨਾ ਨਾ ਨਾ ਸਿਖਾਇਆ ਤੇ ਮੇਰਾ ਨਾਂ ਵੀ ਬਦਲ ਦਿਓ। ਇਹਦੀ ਗੁੱਤਨੀ ਹੁਣ ਮੈਂ ਪਵਾਉਂਗੀ ਨਾ। ਉੱਥੇ ਪਹਿਲੇ ਵਾਰੀ ਪੈਰ ਪਾਇਆ ਤੇ ਉਹ ਵੀ ਮੇਰਾ ਪਵਾੜਾ ਪਾ ਕੇ ਤੇ ਆ ਗਈ ਘਰ, ਬਲੱਛਣੀ ਜੀ।
ਬਲਜੀਤ, ਉਹ ਬਲਜੀਤ, ਉਹ ਕਿੱਥੇ ਮਰ ਗਈ ਆ? ਹਮ। ਆਏ ਓਏ, ਸਿਰ ਪੱਟਣ ਦੇ ਆਈ। ਭਾਂਡੇ ਵੀ ਮਾਂਜਣ ਵਾਲੇ ਆ। ਆਏ ਓਏ, ਬੈਠੀ ਹੋਣੀ ਭੂਆ ਵੱਲ ਜਾ ਕੇ, ਕੋਈ ਕੰਮ ਧੰਦਾ ਕਰ ਲਾ। ਰੱਜਿਆ ਪੱਕਿਆ ਵੀ ਨਹੀਂ ਜਾਪਦਾ ਕੋਈ ਅਜੇ। ਉੱਥੇ ਹੀ ਜਾਨਾ ਵਾ, ਸਿਰ ਪੱਟ ਦੇਣਾ, ਨਿੰਬੂ ਪਾਣੀ ਬਣਾ ਕੇ ਦੇ।
ਸਾਰੀ ਦਿਹਾੜੀ ਨਹੀਂ ਕੰਮ ਮੁੱਕਦੇ ਲੈ ਵੀ, ਜਿਉਂ ਸਵੇਰ ਤੋਂ ਉੱਠ ਜਾਣਾ।
ਉਹ ਚਾਚੀ, ਬਲਜੀਤ ਕਿੱਥੇ ਆ?
ਬਲਜੀਤ ਮੈਂ ਗੀਹੇ ਚ ਪਾਈ ਭਰਾਵਾ।
ਇੱਧਰ ਹੀ ਆਈ ਨਹੀਂ, ਉੱਥੇ ਤੇ ਦਿਖੀ ਨਹੀਂ ਮੈਨੂੰ ਰਸੋਈ ਸਾਈ ਚ।
ਸਾਡੇ ਘਰ ਕਿੱਥੋਂ ਆਈ ਆ? ਆਪਣੇ ਘਰ ਹੀ ਵੇਖ। ਅਸੀਂ ਤੇ ਉੱਠ ਕੇ ਸਵੇਰ ਦਾ ਆਪਣਾ ਕੰਮ ਕਰਨ ਡਏ ਆ, ਕਿਤੇ ਸਾਡਾ ਸਿਰ ਖੁਰਕਣ ਨਹੀਂ ਹੋਇਆ। ਇੱਥੇ ਕਿੱਥੋਂ ਆ ਗਈ ਆ ਉਹ?
ਫੇਰ ਕਿੱਥੇ ਗਈ ਆ?
ਤੇ ਜਾ ਜਾ ਕੇ ਅੰਦਰਾਂ ਚ ਵੇਖ ਲਾ, ਜੇ ਨਹੀਂ ਤੈਨੂੰ ਯਕੀਨ ਤੇ।
ਉਹ ਚਾਚੀ, ਸਿਰ ਨਾ ਖਾ, ਮੈਨੂੰ ਦੱਸ ਕਿੱਥੇ, ਮੇਰਾ ਸਿਰ ਬੜਾ ਪੱਟਣ ਦੇ ਗਈ ਏ।
ਤੇ ਮੇਰਾ ਵੀ ਜੀ ਕਰਦਾ ਤੇਰੇ ਸਿਰ 'ਚ ਬਾਰੀਆਂ ਮਾਰਾਂ ਏਦਾਂ ਹੀ, ਤੇਰੇ ਸਿਰ ਪਾਟਣ ਡਿਆ ਤੇਰਾ ਜਿਹੜਾ। ਜੇ ਅਕਲ ਹੋਵੇ ਤੇ ਘਾਟਾ ਕਾਹਦਾ ਵਾ? ਆਂਦੇ ਹੁੰਦੇ ਜੇ ਆਪ ਨੂੰ ਅਕਲ ਨਾ ਨਾ ਹੋਵੇ ਤੇ ਗਵਾਂਢ ਨੂੰ ਪੁੱਛ ਲਈਦਾ, ਗਵਾਂਢ ਕੋ ਮੱਤ ਲੈ ਲਈਦੀ ਆ।
ਕੀ ਹੋਇਆ ਵਾ?
ਦੱਸ ਦੇ ਹੁਣ ਗਈ ਕਿੱਥੇ ਆ?
ਮੈਨੂੰ ਨਹੀਂ ਪਤਾ ਕਿੱਥੇ ਗਈ ਆ। ਲੱਭਦਾ ਫਿਰ ਤੇ ਨਾਲੇ ਲੋਕਾਂ ਨੂੰ ਪੁੱਛਦਾ ਫਿਰ ਬਾਹਰ ਗਲੀ ਗੁਆਂਢ, ਨਾਲੇ ਪਤਾ ਲੱਗ ਜੂ ਲੋਕਾਂ ਨੂੰ ਤੇਰੀ ਬੁੱਢੀ ਚਲ ਗਈ ਕਿਤੇ ਸ਼ਦਾਈ ਨੂੰ ਛੱਡ ਕੇ।
ਨਿੰਬੂ ਪਾਣੀ ਨਿੰਬੂ ਪਾਣੀ ਬਣਾ ਦੇ, ਸਿਰ ਬੜਾ ਪੱਟਣ ਦੇ।
ਨਾ ਭਰਾਵਾ, ਮੇਰੇ ਕੋਲ ਤੇ ਆਪਣਾ ਕੰਮ ਨਹੀਂ ਨਿਬਣ ਡਿਆ। ਨਿੰਬੂ ਪਾਣੀ ਪੀਣਾ ਤੇ ਆਪਣੇ ਘਰ ਚੱਲ, ਮੈਂ ਥਾਂ ਕੂੜਾ ਹੂੰਜ ਕੇ ਆਪਣਾ ਕੰਮ ਕਰਕੇ ਤੇ ਫਿਰ ਮੈਂ ਆਉਣੀ ਬਣਾ ਦਿੰਨੀ ਆ।
ਉਹ ਭਤੀ ਤੇ ਤੇਰੀ ਆ, ਤੇਰੇ ਵੱਲ ਹੀ ਆਈ ਨਹੀਂ, ਕਿੱਥੇ ਜਾਣਾ ਉਹਨੇ ਹੋਰ?
ਤੈਨੂੰ ਮੈਂ ਇਹੋ ਕਿਹਾ ਨਾ ਵੀ ਤੂੰ ਅੰਦਰ ਫੋਲ ਲਾ।
ਆਏ, ਨਹੀਂ ਦੱਸਣਾ ਫਿਰ?
ਦੱਸ ਦਿੰਨੀ ਆ।
ਦੱਸ ਫਿਰ।
ਲੈ ਗਈ ਉਹ।
ਕੌਣ?
ਧੀ ਵਾਲੇ।
ਐਵੇਂ ਚਾਚੀ ਮਖੌਲ ਜੇ ਨਾ ਕਰ, ਸੱਚ ਦੱਸ।
ਮਖੌਲ ਨਹੀਂ ਉਹ ਮੈਂ ਕਰਦੀ, ਮੈਂ ਤੈਨੂੰ ਸੱਚ ਦੱਸ ਦਿੱਤਾ ਹੀ ਉਹ ਵੀ ਲੈ ਗਈ ਉਹ ਅਗਲੇ ਤੇ ਨਾਲੇ ਉਹ ਚਲ ਗਈ ਉਹ ਆਪੇ ਹੀ ਬਸ।
ਐਵੇਂ ਮਰੀ ਜਾਂਦੀ, ਉਹਨੇ ਮੈਨੂੰ ਨਾਲ ਹੀ ਖੜਨਾ ਸੀ ਤੇ ਜਾਣਾ ਹੁੰਦਾ ਸੀ।
ਨਾਲ ਖੜਨਾ ਤੇ ਫਿਰ ਠੀਕ ਆ, ਤੂੰ ਹੈਗਾ ਹੀ ਨਾਲ ਜਾਣ ਜੋਗਾ।
ਆ ਮੈਂ ਅੰਦਰ ਹੀ ਲੱਭਦਾ, ਅੰਦਰ ਹੀ ਕਿਤੇ ਵੜੀ ਹੋਣੀ ਆ।
ਜਾ ਅੰਦਰ ਲੱਭ ਲਾ, ਤੂੰ ਲੱਭ ਲਾ ਅੰਦਰ।
ਪੱਕਾ ਤੇਰੇ ਅੰਦਰ ਹੀ, ਉਹਨੂੰ ਸੱਦ ਲਾ ਬਾਹਰ, ਨਹੀਂ ਤੇ ਉਹਦੇ ਵੱਜਣੀਆਂ ਬੜੀਆਂ ਹੀ।
ਅੱਛਾ, ਹੁਣ ਤੂੰ ਵੱਜਣ ਵਾਲੀ ਕੋਈ ਕਮੀ ਰਹਿ ਜਾਂਦੀ ਅੱਗੇ ਅੱਗੋਂ ਪਿੱਛੋਂ? ਹੁਣ ਤੂੰ ਮਾਰਨੀ ਆ ਉਹਦੇ ਚ ਪੇੜਾਂ। ਜਾ ਕੱਢ ਲਾ ਅੰਦਰੋਂ, ਕੱਢ ਲਾ, ਕੱਢ ਲਾ, ਲੈ ਆ, ਲੈ ਆ।
ਬਲਜੀਤ,
ਆ ਜਾ, ਆ ਜਾ ਬਲਜੀਤ, ਰਘਬੀਰ ਆਇਆ ਹੀ ਸੱਦਣ ਤੈਨੂੰ।
ਬਲਜੀਤ।
ਰਘਬੀਰ, ਸੁਣ ਲੈ ਮੇਰੀ ਗੱਲ ਭਰਾਵਾ, ਐ ਕਰਕੇ ਨਹੀਂ ਤੇਰਾ ਰਿਸ਼ਤਾ ਕਰਾਇਆ ਵੀ ਸਾਡੀਆਂ ਬੇਇੱਜ਼ਤੀਆਂ ਕਰੋ ਤੇ ਨਾਲੇ ਕਰਾਓ। ਤੈਨੂੰ ਅਕਲ ਪਤਾ ਨਹੀਂ ਆਉਣੀ ਆ ਕਿ ਨਹੀਂ ਆਉਣੀ, ਮੈਨੂੰ ਲੱਗਦਾ ਵਾ ਲੋਕਾਂ ਦੀ ਤਾਂ ਵਿਆਹ ਕਰਾ ਕੇ ਅਕਲ ਵੱਧ ਜਾਂਦੀ ਆ, ਤੇਰੀ ਤੇ ਅਗਲੀ ਵੀ ਮਾਰੀ ਗਈ ਮੈਨੂੰ ਲੱਗਦਾ।
ਚਾਚੀ ਅੱਗੇ ਬੜਾ ਸਰੀਰ ਦੁਖਣ ਡਿਆ ਈ, ਉਹ ਨਾ ਸਥਾਨ।
ਸਰੀਰ ਦੁਖਣ ਡਿਆ ਤੇ ਕੋਈ ਨਹੀਂ, ਜਾ ਜਾ ਕੇ ਲੰਮਾ ਪਾਓ ਤੇ ਗੋਲੀ ਗੱਟਾ ਖਾ ਜਾ ਕੇ। ਆਪਣੇ ਘਰ ਵੇਖ ਤੇ ਨਹੀਂ ਤੇ ਗੁਆਂਢੀਆਂ ਘਰ ਵੇਖਿਆ, ਉੱਥੇ ਬਾਹਰ ਗਲੀਆਂ 'ਚ ਤੁਰਿਆ ਫਿਰ ਆਵਾਜ਼ਾਂ ਮਾਰਦਾ ਫਿਰ, ਜਿੱਦਾਂ ਵੈਸ਼ੀ ਨਹੀਂ ਹੋਇਆ ਹੁੰਦਾ ਬੰਦਾ।
ਹਾਏ, ਪੈਗ ਲਾ ਲਈਏ, ਸਿਰ ਪੀੜ ਬੜਾ ਹੁੰਦਾ ਅਗਲੇ ਦਿਨ।
ਆਹੋ, ਤੁਹਾਡੀ ਤੇ ਕੱਲੀ ਸਿਰ ਪੀੜੀ ਹੋਣ ਡਈ ਆ ਤੇ ਭਾਈ ਇਹਦੇ ਵੇਖੀ ਮੋਢੇ ਮਾਡੇ ਵੀ ਸਾਰਾ ਕੁਝ ਦੁਖਣ ਡਿਆ ਹੋਣਾ ਵਾ।
ਉਹਨੂੰ ਕੀ ਹੋ ਗਿਆ? ਵੱਡੇ ਡੂ ਪਿਆ।
ਹਾਏ ਰੱਬਾ, ਕੁਛ ਨੀ ਯਾਦ ਹੈਗਾ। ਜਿਹੜੇ ਉਹਦੇ ਮਾਰ ਮਾਰ ਕੇ ਦੋਵਾਂ ਭੈਣ ਭਰਾਵਾਂ ਨੇ ਤੁਸੀਂ ਪਾਸੇ ਭੰਨੇ ਆ।
ਕੀ ਹੋਇਆ ਵਾ? ਅਸੀਂ ਮਾਰਿਆ ਉਹਨੂੰ?
ਨਹੀਂ, ਮੈਂ ਮਾਰਿਆ ਸੀਗਾ, ਮੇਰੇ ਅੱਗੇ ਬੋਲਿਆ ਸੀਗਾ ਤੇ ਮੈਂ ਫਿਰ ਚੰਗਾ ਕੁੱਟਿਆ ਉਹਨੂੰ।
ਅਸੀਂ ਉਹਨੂੰ ਕੋ ਮਾਰਨਾ ਸੀ, ਉਹ ਤੇ ਭਾਈਆ ਵਾ।
ਆਹੋ, ਹੁਣ ਤਾਂ ਭਾਈਆ ਭਾਈਆ ਜੀ ਹੋਣੀ ਆ।
ਤੇਰਾ ਦਿਮਾਗ ਸਹੀ ਆ? ਆਪਾਂ ਕਿਉਂ ਮਾਰਨਾ ਉਹਨੂੰ?
ਨਹੀਂ, ਭੈਣ ਦਾ ਪਤਾ ਲੈਣ ਗਏ ਸੀਗੇ ਕਿ ਜਾਂ ਉਹਨੂੰ ਭਾਈਏ ਨੂੰ ਕੁੱਟਣ ਗਏ ਸੀਗੇ ਤੁਸੀਂ? ਨਾਲੇ ਆਪਣਾ ਜਲੂਸ ਕੱਢਿਆ, ਕਿੰਨੀਆਂ ਬੜਕਾਂ ਮਾਰੀਆਂ ਉਹਨਾਂ ਦੇ ਪਿੰਡ 'ਚ।
ਮਨ ਮਨਪ੍ਰੀਤ ਉਦਣ ਵੀ ਮੈਂ ਪੀਤੀ ਤੇ ਉਦੋਂ ਤੂੰ ਮੇਰਾ ਨਾਂ ਲਈਏ ਝੂਠਾ ਕਿ ਮੈਨੂੰ ਕੁੱਟਿਆ। ਹੁਣ ਤੂੰ ਭਾਈ ਦਾ ਨਾਂ ਲਾਤਾ, ਉਹਨੂੰ ਕੁੱਟਿਆ।
ਤੁਹਾਨੂੰ ਤੇ ਭੁੱਲ ਜਾਂਦਾ ਵਾ ਚੇਤਾ ਸਾਰਾ ਕੁਝ, ਤੁਸੀਂ ਤੇ ਗਜਨੀ ਤੋਂ ਵੀ ਲੰਘ ਗਏ ਆ। ਆਹੋ, ਉਹਨੂੰ ਤੇ ਫੇਰ ਥੋੜਾ ਚਿਰ ਚੇਤਾ ਰਹਿੰਦੀਆਂ ਇਹ ਗੱਲਾਂ, ਤੁਹਾਨੂੰ ਤੇ ਉਹ ਵੀ ਨਹੀਂ ਰਹਿੰਦੀਆਂ ਚੇਤਾ। ਇਹਨਾਂ ਨਹੀਂ ਪਤਾ ਲੱਗਦਾ ਵੀ ਇਹਦੇ ਕਿੰਨੇ ਨੁਕਸਾਨ ਵਾ।
ਤੇ ਮੈਂ
ਆਉਣ ਵਾਲਾ ਜੀ ਆ ਆਪਣੇ ਘਰ, ਪਰ ਨਹੀਂ, ਮੈਨੂੰ ਡਰ ਲੱਗਾ ਰਹਿੰਦਾ ਵਾ ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਨੂੰ ਜਾਣ ਦੀ ਲੋੜ ਪੈਣੀ। ਤੁਸੀਂ ਤੇ ਗੱਡੀ ਚਲਾਉਣ ਦੀ ਹਾਲਤ ਵਿੱਚ ਨਹੀਂ ਹੋਣਾ।
ਤੇ ਮੈਂ ਚਲਾ ਕੇ ਲਿਆਇਆ।
ਚੰਗਾ ਚਲਾ ਕੇ ਲਿਆਂਦਾ, ਜਿੰਨਾ ਮੈਨੂੰ ਡਰ ਲੱਗਾ ਨਾ, ਓਦਾਂ ਭਾਵੇਂ ਨਾ ਕੋ ਹੁੰਦਾ, ਮੈਨੂੰ ਹਾਰਟ ਅਟੈਕ ਹੋ ਜਾਣਾ ਸੀਗਾ।
ਨਹੀਂ,
ਉਤੋਂ ਤੇਰੀ ਭੈਣ ਨੀ ਬੋਲਣੋਂ ਹਟਦੀ ਕਿਤੇ, ਉਧਰੋਂ ਪਤਾ ਨੀ ਚਾਬੀ ਦੇ ਕੇ ਛੱਡਿਆ ਹੁੰਦਾ ਜਿੱਦਾਂ।
ਭਾਈਆ ਭਾਈਆ ਸ਼ਰਾਬ ਵੀ ਪੁੜੀਆਂ ਪੁੜੀਆਂ ਡੇ ਪਿਆ।
ਪੌੜੀਆਂ 'ਚ ਤਾਂ ਕਹਿੰਦੇ ਤੁਸੀਂ ਬਿਠਾ ਕੇ ਕੁੱਟਿਆ ਉਹਨੂੰ।
ਤੇ ਭੈਣ ਇੱਥੇ ਆਈ ਆ?
ਹਾਏ, ਤੈਨੂੰ ਉਹ ਵੀ ਨੀ ਸਵੇਰ ਦੀ ਦਿਖੀ, ਏਡੀ ਲੰਮੀ ਜਵਾਨ।
ਮੈਂ ਤਾਂ ਉੱਠਿਆ ਹੀ ਹੁਣ ਵਾ, ਮੈਨੂੰ ਤਾਂ ਸੁਰਤ ਹੁਣ ਆਈ ਆ।
ਕੀ ਉਹਦਾ ਸਿਰ ਖਾਣ ਡਈ ਆ?
ਭੈਣ, ਤੂੰ ਇੱਥੇ ਆਈ ਆ?
ਆਹੋ, ਆਈ ਆ।
ਤੇ ਆਹ ਕਹਿੰਦੇ ਭਾਈ ਨੂੰ ਕੁੱਟਿਆ ਕਿ ਕੁੱਟਿਆ ਆਪਾਂ?
ਕੁਛ ਨਹੀਂ ਹੋਇਆ, ਇਹ ਐਵੇਂ ਮਾਰਦੀ ਰਹਿੰਦੀ ਆ, ਦਿਮਾਗ ਖਰਾਬ ਹੋਇਆ ਹੀ ਇਹਦਾ। ਇਹ ਕੋਈ ਜਰਿਆ ਨਹੀਂ ਉਹ ਜਾਣ ਡਿਆ ਵੀ ਮੈਂ ਇੱਥੇ ਆਈ ਆ, ਤਾਂ ਕਰਕੇ ਤੈਨੂੰ ਭੜਕਾਉਣ ਡਈ ਓ।
ਇਹ ਬਦਨਾਮੀ ਕਰਨ ਡੀਆਂ ਆਗੇ।
ਲੈ ਦੱਸ, ਹੁਣ ਮੇਰਾ ਨਾਂ ਲਾ ਦੋ। ਹੁਣ ਸੋਫੀ, ਹੁਣ ਆਹ ਵਾਲੇ ਪਾਸੇ ਹੋ ਜੋ।
ਤੇ ਹੋਰ
ਸਾੜਾ ਹੀ ਪਿਆ ਸਿਰ ਦਾ, ਸਾੜਾ ਹੀ ਪਿਆ ਵਾ, ਜੇ ਮੈਂ ਕੱਲ ਦੀ ਆ ਹੀ ਗਈ ਆ ਤੇ।
ਤੇ ਜੇ ਆਪਾਂ ਹੱਸ ਖੇਡ ਲਿਆ ਉੱਥੇ ਦਸ ਮਿੰਟ ਤੇ ਉੱਥੇ ਤੇ ਕੁ- ਕੁੱਟ ਹੋ ਗਿਆ।
ਨਹੀਂ ਨਹੀਂ, ਉਹ ਉਰੀ ਪਰੀ ਕਰਨ ਡਿਆ ਸੀ, ਕੁੱਟ ਲਿਆ, ਦੋ ਲਾ ਲਈਏ ਤੇ ਫਿਰ ਕੀ ਹੋ ਗਿਆ, ਘੱਟਾ ਹੀ ਚੜਿਆ ਉਹਦਾ।
ਜ਼ਿਆਦਾ ਨਹੀਂ ਕੁੱਟਿਆ ਗਿਆ?
ਕੁੱਟਿਆ ਤੇ ਭਰਾ ਜ਼ਿਆਦਾ ਹੀ ਗਿਆ ਵਾ। ਚੱਲ ਪਰ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ, ਮੈਂ ਹੈਗੀ ਆ ਨਾ, ਮੈਂ ਸਭ ਕੁਝ ਸਾਂਭ ਲੂੰਗੀ।
ਨ- ਆਇਆ ਫੋਨ ਫਾਨ?
ਫੋਨ ਤੇ ਨਹੀਂ ਆਇਆ ਹਜੇ ਤੱਕ, ਕੀ ਪਤਾ ਕੀ ਕਰਦੇ ਹੋਣੇ ਆ। ਭੂਆ ਉੱਥੇ ਹੀ ਆ, ਆਪੇ ਦੱਸ ਦੂਗੀ ਫੋਨ ਕਰਕੇ ਜੇ ਕੋਈ ਉਰੀ ਪੁਰੀ ਹੋਊਗੀ ਤੇ।
ਭੂਆ ਦਾ ਵੀ ਭੂਆ ਦਾ ਵੀ ਨਹੀਂ ਆਇਆ?
ਤੁਸੀਂ ਕਰਨਾ ਹੀਗਾ ਕਰਕੇ ਤੇ ਮਾਫੀ ਮੂਫੀ ਮੰਗੋ, ਫਿਰ ਵੀ ਘਰ ਦਾ ਜਵਾਈ ਆ।
ਨਹੀਂ, ਭੂਆ ਦਾ ਨਹੀਂ ਆਇਆ।
ਮਾਫੀ ਮੰਗ ਲਾਂਗੇ, ਕੋਈ ਗੱਲ ਨਹੀਂ, ਮਾਫੀ ਨੂੰ ਕੀ ਆ।
ਜਾ ਭੈਣਾ ਅੰਦਰ ਜਾ ਕੇ ਤੇ ਰੋਟੀ ਪਾਣੀ ਕਰ ਲਾ, ਇੱਥੇ ਡਈ ਆ ਉਹਦੇ ਕੰਨ ਖਾਣ ਨਾਲੇ ਦਿਮਾਗ ਡਈ ਆ।
ਹੁਣ ਤੇ ਜੇ ਸਾਡੇ ਕੋਲ ਗਲਤੀ ਹੋ ਗਈ ਹੈ ਨਾ, ਅਬਲ ਤੁਹਾਡੇ ਕੋਲ ਹੋਈ ਨਹੀਂ ਆ, ਜੇ ਹੋਈ ਹੈ ਨਾ ਤੇ ਰੌਲੀ ਨਾ ਪਾ ਬਹੁਤਾ, ਲੋਕਾਂ ਨੂੰ ਸੁਣਾ ਨਾ।
ਹਾਂ,
ਇਹਨੇ ਦੱਸਣਾ ਹੀ ਆ, ਇਹਨੇ ਲੌਸਮੈਂਟ ਕਰਨੀ ਆ ਜਿੱਦਾਂ ਇੱਥੇ ਡਈ ਆ ਕਰਨ।
ਹੁਣ ਆਪਣੇ ਪੇਕੇ ਨਾ ਦੱਸਦੀ ਦੂਜੀ ਨਹੀਂ।
ਮੈਂ ਨਹੀਂ ਕਦੀ, ਮੇਰੇ ਮਾਂ ਪਿਓ ਨੇ ਇਹੋ ਹੀ ਕਿਹਾ ਵਾ ਵੀ ਇੱਥੇ ਦੀ ਗੱਲ ਇੱਥੇ ਰਹਿਣ ਦੀ ਤੇ ਉੱਥੇ ਦੀ ਉੱਥੇ ਰਹਿਣ ਦੀ।
ਤੇ ਆਂਢ ਗੁਆਂਢ ਨਾਲ ਰੌਲੀ ਪਾ ਦੀ ਹੁਣ।
ਮੈਂ ਬੜਾ ਜਾਣੀ ਆ ਮੁੰਡੇ ਤੇ ਗੱਲਾਂ ਤੇ ਤੁਸੀਂ ਆਪੇ ਘਰੋਂ ਲੀਕ ਕਰ ਲੈਣੀਆਂ ਵਾ ਤੇ ਨਾ ਮੇਰਾ ਲਾ ਦੇਣਾ ਵਾ।
ਐਵੇਂ ਲੀਕ ਕਰ ਲੈਣੀ ਆ।
ਆਹੋ, ਜਿੱਥੇ ਕੋਈ ਮਾੜਾ ਮੋਟਾ ਇੱਧਰ ਉੱਧਰੋਂ ਗੱਲ ਲੀਕ ਹੋ ਜਾਂਦੀ, ਉੱਥੇ ਨਾ ਮੇਰਾ ਲੱਗ ਜਾਂਦਾ। ਮੈਂ ਗਈ ਕਦੀ ਗਈ ਵੀ ਹੈਗੀ ਆ ਕਿਸੇ ਦੇ ਘਰ?
ਤੇ ਜੇ ਮੇਰੇ ਕੋਲ ਗਲਤੀ ਹੋਊ ਤੇ ਮੈਂ ਮਾਫੀ ਮੰਗ ਲੂੰ, ਮੈਂ ਨਿੱਕਾ ਨਹੀਂ ਲੱਗਾ।
ਆਹੋ, ਕੁੱਟ ਕੁੱਟ ਕੇ ਤੇ ਬਾਅਦ ਚ ਮਾਫੀ ਮੰਗ ਲਓ।
ਹਾਂ।
ਆ ਵੇ ਭੈਣਾ, ਤੇਰੇ ਗਾੜੀ ਜੋੜੇ ਹੱਥ, ਬੱਸ ਕਰ, ਬੱਸ ਕਰ, ਬਥੇਰੇ ਪਵਾੜੇ ਪਾ ਲਏ ਆ, ਉੱਥੇ ਵੀ ਤੂੰ ਹੀ ਪਵਾੜੇ ਪਾ ਕੇ ਆਈ ਆ।
ਤੇ ਜੀ ਕੁੱਟ ਕੁੱਟ ਕਾਹਦਾ ਹੁੰਦਾ?
ਕਦੀ ਤੈਨੂੰ ਮੁਸ਼ਕ ਆਉਂਦਾ, ਕਦੀ ਤੂੰ ਕੋ ਖਾਣਾ ਨਹੀਂ ਆ। ਆ ਸਾਰੇ ਪਖੰਡ ਨਾ ਇੱਥੇ ਬਹਿ ਕੇ ਕਰ ਲੈ ਹੁਣ ਤੇ ਜਾ ਕੇ ਲੰਗਰ ਬਣਾ ਲਾ ਸਾਡੇ ਜੋਗਾ।
ਜਾਂ ਬਣਾ ਕੋ ਨਾ ਲੱਸੀ ਸੁੱਸੀ ਬਣਾ ਕੇ ਲਿਆ, ਨਿੰਬੂ ਪਾਣੀ ਬਣਾ।
ਇੰਨਾ ਨੀ ਕਿਤੇ ਪਕੌੜੇ ਬੰਦਾ ਕੱਢ ਲੇ, ਟਿੱਕੀਆਂ ਹੀ ਬਣਾ ਲੇ, ਕਿੰਨੀਆਂ ਚੀਜ਼ਾਂ ਬਣਾਉਣ ਵਾਲੀਆਂ ਹੁੰਦੀਆਂ ਵਾ, ਪਰ ਨਾ ਇੱਕੋ ਹੀ ਉਂਤਰ ਤੋਲਾ ਰੱਖਿਆ ਮਨ ਦੇ ਵਿੱਚ ਵੀ ਨਹੀਂ ਕੋ ਕਰਨਾ, ਸੜ ਕੇ ਹੀ ਕੋਲਾ ਹੋ ਗਈ ਆ।
ਹਾਂ, ਆਹ ਜੇ ਭੈਣ ਆਈ ਤੇ ਸੇਵਾ ਸੁਵਾ ਕਰ ਬਣਾ ਨੂੰ।
ਤੇ ਦਵਾਈ ਲੈਣ ਨਹੀਂ ਜਾਣਾ? ਚੱਲ ਜਾਂਦੇ ਆ ਤੇ ਆਉਂਦੇ ਆਉਂਦੇ ਉੱਥੋਂ ਪੈਕ ਕਰਵਾ ਲਿਆਵਾਂਗੇ।
ਕਿਤੇ ਨੀ ਦਵਾਈ ਦੀ ਆਖਰ ਆਈ, ਦਵਾਈ ਇੱਕ ਦਿਨ ਲੇਟ ਵੀ ਆ ਜੂਗੀ, ਜਾ ਪਹਿਲਾਂ ਕੋ ਬਣਾ ਕੇ ਖਵਾਲ ਦੇ।
ਦਵਾਈ ਚੰਗੀ ਭਲੀ ਹੈਗੀ ਆ, ਜੇ ਕੋ ਹੋਊਗਾ ਤੇ ਲੈ ਲੈ ਜਾਂਗੇ।
ਆਹੋ, ਆਹ ਤਾਂ ਬੁੜੀਆਂ ਨੇ ਹੁਣ ਨਵਾਂ ਹੀ ਪਖੰਡ ਫੜਿਆ।
ਆਹੋ, ਜੇ ਮੈਨੂੰ ਕੋ ਹੋ ਗਿਆ ਨਾ, ਫਿਰ ਖੜਨ ਦੀ ਕੋਈ ਲੋੜ ਨਹੀਂ ਹੈਗੀ।
ਤੇ ਜਿੰਨਾ ਚਿਰ ਬੰਦਾ
ਮੈਨੂੰ ਜੋ ਮਰਜ਼ੀ ਕਹੀ ਜਾਓ, ਪਰ ਮੇਰੇ ਜੇ ਬੱਚੇ ਦੇ ਨੁਕਸਾਨ ਬਾਰੇ ਕੁਛ ਕਹਿਣਾ ਤੇ ਫਿਰ ਵੇਖਿਓ।
ਜਿੰਨਾ ਚਿਰ ਬੰਦਾ ਠੀਕ ਆ, ਉਹਨਾਂ ਚਿਰ ਬੰਦਾ ਕੀ ਕਰਨ ਦਵਾਈ ਲੈ ਜਾਣੀ ਦਵਾਈ ਖਾ।
ਤੇ ਜਦੋਂ ਅਗਲੇ ਨੇ ਅਪਾਇੰਟਮੈਂਟ ਵਾ ਮੇਰੀ ਤੇ ਫਿਰ ਮੈਂ ਜਾਣਾ ਨਹੀਂ ਉੱਥੇ।
ਬੋਏ ਮਿੰਟ ਵਾ, ਉਹ ਤਾਂ ਪੈਸੇ ਬਣਾਉਣ ਡੇ ਆ।
ਵੇਖ ਮੇਰੀ ਗੱਲ ਸੁਣ ਮਨਜੋਤ, ਅੱਗੇ ਕੋਈ ਅਪਾਇੰਟਮੈਂਟਾਂ ਨਹੀਂ ਲੈਂਦਾ, ਆ ਤੇ ਨਵੇਂ ਪਖੰਡ ਛਿੜ ਪਏ ਆ, ਨਾਲੇ ਡਾਕਟਰਾਂ ਦੇ ਤੇ ਨਾਲੇ ਬੁੜੀਆਂ ਦੇ, ਨਾਲੇ ਫਿਰਦਾ ਮੌਕਾ ਮਿਲ ਜਾਂਦਾ।
ਔਰ ਜਾਣ ਕੇ ਟੈਸਟ ਕਰਾਉਣ ਦੇ ਕਿ ਆਹ ਬਿਮਾਰੀ ਲੱਭੋ ਹੋਏ ਸਾਡੇ ਵਿੱਚ ਤਾਂ ਸਾਨੂੰ ਦਵਾਈ ਦਿਓ।
ਮੈਨੂੰ ਇਹ ਨਹੀਂ ਸਮਝ ਲੱਗਦੀ, ਜਦੋਂ ਇਹ ਮਹੀਨੇ ਟੈਸਟ ਹੋਇਆ, ਅਗਲੇ ਮਹੀਨੇ ਭਲਾ ਕੀ ਏਡੀ ਛੇਤੀ ਬਿਮਾਰੀ ਢਿੱਡ 'ਚ ਵੜ ਜਾਂਦੀ ਹੈ ਭਲਾ ਇਹਨਾਂ ਦੇ ਚ?
ਨਾਲੇ ਘਰ ਦੇ ਅਮਰੂਦ ਮਰਾਦ ਖਾ, ਇੱਥੇ ਰਿਕਵਰੀ ਹੋਏ ਤੇ ਬਾ-
ਅੱਗੇ ਭਰਾਵਾ ਅਮਰੂਦ ਹੀ ਖਾ ਲੈਣੇ, ਰੋਟੀਆਂ ਚਾਰ ਖਾ ਲੈਣੀਆਂ ਤੇ ਸਬਜ਼ੀ ਖਾ ਲੈਣੀ ਵੱਧ, ਤੇ ਚਲੋ ਜੀ। ਤੇ ਉੱਥੇ ਲਿਖੇ ਕੇ ਪੋਸਟਰ ਵੀ ਲਾਏ ਵੀ ਸਬਜ਼ੀ ਵੱਧ ਖਾਓ।
ਘਰ ਦੇ
ਬੁੜੀਆਂ ਨੂੰ ਤੇ ਹੁਣ ਤੱਕ ਵੀ ਮੈਨੂੰ ਸਮੈਲ ਚੜਦੀ ਆ, ਮੈਨੂੰ ਰੋਟੀਆਂ 'ਚ ਸਮੈਲ ਆਉਂਦੀ ਆ, ਤੁਹਾਨੂੰ ਤੇ ਕੁਝ ਜ਼ਿਆਦਾ ਸਮੈਲ ਆਉਂਦੀਆਂ। ਉਹ ਅੱਗੇ ਵਰਗੀਆਂ ਸੱਸਾਂ ਟੱਕਰੀਆਂ ਹੁੰਦੀਆਂ ਨਾ ਤੁਹਾਡੇ ਵਰਗੀਆਂ ਨੂੰ, ਤੇ ਸਾਰੀ ਜਿਹੜੀ ਚੌਂਕੇ ਦੇ ਵਿੱਚ ਸਿਰ ਦਿੱਤਾ ਹੁੰਦਾ ਤੁਹਾਡੇ ਵਰਗੀਆਂ ਦਾ।
ਆ ਵਿਚਾਰੇ ਝੁੱਗੀਆਂ ਝੌਂਪੜੀਆਂ ਵਾਲੇ ਹੀ ਉਹ ਸਾਰਾ ਦਿਨ ਕੰਮ ਕਰਦੇ, ਸ਼ਾਮਾਂ ਨੂੰ ਨਹਾਉਣਾ ਹੋ ਜਾਂਦਾ ਉਹਨਾਂ ਦੇ।
ਆਹੋ।
ਉਹ ਨਹੀਂ।
ਆਹ ਤੇ ਕਰਦੇ ਆ ਤੇ ਤੁਹਾਡੇ ਵਾਂਗੂ ਡੱਫਦੇ ਵੀ ਨਹੀਂ ਹੈਗੇ, ਡੱਫ ਡੱਫ ਕੇ ਤੇ ਬਾਅਦ ਚ ਭਾਈਆਂ ਨੂੰ ਨਹੀਂ ਕੁੱਟ ਕੇ ਆਉਂਦੇ ਆਪਣਿਆਂ ਨੂੰ।
ਆਹ ਤੂੰ ਉੱਥੇ ਰਹਿੰਦੀ ਰਹੀ ਨਾ।
ਆਹੋ, ਮੇਰਾ ਕਿੱਧਰ ਦੀ ਗੱਲ ਕਿੱਧਰ ਲੈ ਕੇ ਜਾਣ ਡਈ।
ਦੋਵੇਂ ਭੈਣ ਭਰਾ ਰਲ ਕੇ ਫਿਰ ਗੱਲ ਕਿੱਧਰ ਦੀ ਕਿੱਧਰ ਤੇ ਤੁਸੀਂ ਖੜੀ ਆ। ਜਦੋਂ ਜਾਣਾ ਹੀ ਆ ਦਵਾਈ ਲੈਣ, ਕੱਲ ਵੀ ਜਾਣਾ ਤੇ ਅੱਜ ਵੀ ਜਾਣਾ, ਅੱਜ ਹੁਣ ਤੁਸੀਂ ਹੈਗੀਆਂ ਵਾ ਦੋਵੇਂ ਜਣੀਆਂ।
ਚੱਲ ਦਵਾ।
ਮਨਜੋਤ ਚੱਲ ਉੱਠ, ਇਹਨੇ ਤੁਹਾਡਾ ਸਿਰ ਹੀ ਖਾਈ ਜਾਣਾ।
ਚੱਲ ਭੈਣ, ਬਣਾ ਖਾਈਓ ਆਪਾਂ।
ਹਾਏ, ਇਹ ਪਤਾ ਨਹੀਂ ਕਿੱਥੋਂ ਆ ਗਈ ਨਾ ਰੱਖੀ ਮੇਰੇ ਕਰਮਾਂ ਦੇ ਵਿੱਚ। ਹਾਂ, ਉਦੋਂ ਹੀ ਮਾਂ ਨੂੰ ਕਿਤੇ ਕਹਿਣਾ ਸੀਗਾ, ਕੱਲਾ ਕੱਲਾ ਵੇਖ ਕੇ ਲੱਭੀ। ਲੋਕਾਂ ਦੀਆਂ ਨਨਾਣਾਂ ਹੁੰਦੀਆਂ ਵਾ ਕਿਤੇ ਸਹੇਲੀਆਂ ਵਾਂਗੂ ਰਹਿੰਦੀਆਂ, ਇਹਨੂੰ ਤੇ ਰਲ ਕੇ ਰਹਿਣ ਦਾ ਕਿਤੇ ਪਤਾ ਹੀ ਨਹੀਂ ਹੈਗਾ। ਮੇਰੀ ਤੇ ਭਰਜਾਈ ਹੈਗੀ ਆ, ਮੈਂ ਵੀ ਉਹਦੀਆਂ ਸਾਰੀਆਂ ਗੱਲਾਂ ਮੰਨਦੀ ਆ। ਪਤਾ ਨਹੀਂ ਮੇਰੇ ਤਾਂ ਸ਼ੌਂਕ ਸ਼ੌਂਕ ਹੀ ਰਹਿ ਗਏ ਆ।
ਉਹ ਚਾਚੀ, ਮੈਂ ਲੱਭ ਲੂੰ ਆਪੇ, ਤੂੰ ਨਾ ਮੇਰਾ ਸਿਰ ਖਾ ਕੇ ਮੇਰਾ ਸਿਰ ਦੁਖਣ ਦਿਆ ਵਾ।
ਨਿੰਬੂ ਪਾਣੀ ਮੈਂ ਬਣਾ ਦਿੰਨੀ ਆਣ ਕੇ, ਰੋਟੀ ਪਕਾਈ ਆ, ਜਦੋਂ ਲੋੜ ਹੋਊਗੀ ਤਾਂ ਦੱਸਦੀ, ਰੋਟੀ ਖਾ ਲਵੀਂ।
ਇਹ ਮੈਨੂੰ ਆਖਣ ਡਈ ਆ ਵੀ ਕਮੀਜ਼ ਖੁੱਲੇ ਕਰਨੇ ਮਾਤਾ, ਵੇਖਾਂ ਵਿੱਚ ਕੱਪੜਾ ਵੀ ਹੈਗਾ ਵਾ। ਇਹ ਕੱਪੜਾ ਤਾਂ ਬਥੇਰਾ ਵਾ, ਪਰ ਇਹ ਆ ਸਿਲਕ ਜੀ ਦੇ ਹੈਗੇ ਆ ਕਢਾਈ ਕਢੂਈ ਜੇ ਵਾਲੇ, ਇਹਦੇ ਕੋ ਕਿੱਥੇ ਪੈਣ ਡਏ ਇਸ ਹਾਲਤ ਵਿੱਚ। ਇਹਨੂੰ ਮੈਂ ਕਹਿੰਦੀ ਤੂੰ ਦਵਾਈ ਲੈਣ ਤੇ ਜਾਣਾ ਵਾ, ਏਦਾਂ ਕਰ ਦੋ ਕੁ ਪਜਾਮੇ ਤੇ ਦੋ ਕੁ ਟੀ-ਸ਼ਰਟਾਂ ਲੈ ਆ ਖੁੱਲੀਆਂ ਖੁੱਲੀਆਂ, ਨਾਲੇ ਤੇ ਪਾਏ ਤੈਨੂੰ ਮੁਸ਼ਕਲ ਨਾ ਹੋਊਗੀ। ਆਹ ਕਿੱਥੇ ਪੈਣੇ ਵੜਵੇਂ ਜੇ ਅੰਤਰੇ ਚੁੱਭਦੇ ਜੇ ਹੈਗੇ ਆ ਆਪਣੇ ਵਾਂਗੂ ਹੀ ਆ। ਹਾਏ ਹਾਏ, ਜੇ ਆ ਬੈਗ ਵੱਲ ਵੇਖਦੀ ਆ ਤੇ ਕਿੰਨਾ ਦਿਲ ਦੁਖੀ ਹੁੰਦਾ, ਕਿੱਧਰ ਮੈਂ ਇਹਦੇ ਖੁਸ਼ੀ ਖੁਸ਼ੀ ਬੈਗ ਪੈਕ ਕਰਨੇ ਸੀ, ਕਿੱਧਰ ਆ ਕੁੜੀ ਰੁੱਸ ਕੇ ਘਰ ਆ ਗਈ ਆ। ਅਜੇ ਰਜਾਮੰਦੀ ਨਾ ਆਵੇ ਤਾਂ ਮਾਂ ਪਿਓ ਬੜਾ ਖੁਸ਼ ਹੁੰਦਾ ਵੀ ਸਾਡਾ ਧੀ ਪੁੱਤ ਰਜਾਮੰਦੀ ਨਾ ਆਇਆ ਵਾ। ਤੇ ਜਦੋਂ ਰੁੱਸ ਕੇ ਆ ਜਾਂਦੀਆਂ ਬੈਗ ਚੁੱਕ ਕੇ ਨਾ, ਤਾਂ ਮਾਂ ਪਿਓ ਤਾਂ ਮਰ ਜਾਂਦਾ ਵਾ। ਇਹਨਾਂ ਨੂੰ ਭਾਵੇਂ ਕੋਈ ਪਰਵਾਹ ਹੋਵੇ ਚਾਹੇ ਨਾ ਹੋਵੇ, ਪਰ ਮਾਂ ਪਿਓ ਨੂੰ ਬਹੁਤ ਨਮੋਸ਼ੀ ਆਉਂਦੀ ਵੀ ਸਾਡਾ ਧੀ ਪੁੱਤ ਰੁੱਸ ਕੇ ਆ ਗਿਆ। ਖੁਸ਼ੀ ਖੁਸ਼ੀ ਰਹਿਣਾ ਤੇ ਭਾਵੇਂ ਮਹੀਨੇ ਦੇ ਵੀ ਦੋ ਮਹੀਨੇ ਰਹਿ ਲੈਂਦੀ ਆ, ਕੋਈ ਗੱਲ ਨਹੀਂ, ਪਰ ਏਦਾਂ ਰਹਿੰਦੀ ਚੰਗੀ ਲੱਗਦੀ ਆ? ਮੈਨੂੰ ਧਰਮ ਨਾਲ ਇਹ ਕੁੜੀ ਦਾ ਕੁੱਖ ਹਾਲ ਨਹੀਂ, ਮੈਨੂੰ ਇਹਦੇ ਵੱਲੋਂ ਬੜਾ ਟੈਨਸ਼ਨ ਵਾ, ਬੜਾ ਦੁੱਖ ਵਾ ਇਹਦਾ ਇਹ ਗੱਲੋਂ ਮੈਨੂੰ। ਕੀ ਕਰਾਂ ਹੁਣ, ਜੇ ਇਹਨੂੰ ਮੈਂ ਕਹਿੰਦੀ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਆ। ਰੱਬ ਹੀ ਇਹਨੂੰ ਅਕਲ ਦਊਗੀ ਤੇ ਆਉਣੀ ਆ, ਮੇਰੇ ਆਖਿਆਂ ਤੋਂ ਹੁਣ ਆਉਣੀ ਨਹੀਂ।
ਕੱਖ ਨਹੀਂ ਹਾਲ। ਮੈਂ ਨਹੀਂ ਬਲਜੀਤ ਨੂੰ ਵੀ ਕਿੰਨੀ ਕੁ ਸਮਝ ਵਾ ਫਿਰ। ਸਾਡੇ ਫੜਦਿਆਂ ਫੜਦਿਆਂ ਇਹਨੇ ਕੁੜੀ ਨੇ ਕਿਤੇ ਸਾਡੀ ਵਾਹ ਪੇਚ ਨਹੀਂ ਜਾਣ ਦਿੱਤੀ। ਮੈਨੂੰ ਕਹਿੰਦੀ ਤੇਰਾ ਮੈਂ ਸ਼ੀਸ਼ੇ 'ਚ ਹੀ ਹੱਥ ਦੇ ਦੇਣ ਲੱਗੀ ਬਾਰੀ 'ਚ ਹੀ। ਆ ਮੁੰਡਾ ਤਰਲੇ ਲੈਂਦਾ ਫਿਰਦਾ ਹੀ ਉਹ ਹੁਣ। ਕੀ ਇਹਦੀ ਕਰਤੂਤ ਵਾ, ਬੜਾ ਔਖਾ ਕੰਮ ਹੋਇਆ ਵਾ।
ਮੈਂ ਆਖਣ ਡਿਆ ਹਾਂ, ਮੈਂ ਲੰਘ ਕੇ ਆਇਆ ਵਿਹੜੇ ਦੇ ਵਿੱਚੋਂ ਦੀ, ਵੇਖ ਸਿਆਣੇ ਦੀਆਂ ਗੱਲਾਂ ਵੀ ਜਿੰਨੇ ਜੀ ਤੇ ਓਨੀਆਂ ਰੌਣਕਾਂ।
ਆਹੋ ਕੇ ਪਾਣੀ ਲਿਆਵਾਂ?
ਨਹੀਂ ਬਸ, ਮੈਂ ਪਾਣੀ ਨਹੀਂ ਪੀਣਾ। ਤੇ ਵੇਖ ਹੁਣ ਬਲਜੀਤ ਇੱਥੇ ਹੈ ਨੀ ਗੀ ਤੇ ਵਿਹੜਾ ਐ ਖਾਲੀ ਖਾਲੀ ਲੱਗਣ ਡਿਆ ਈ ਓ। ਨਹੀਂ ਤੇ ਉਹਨੇ ਇਧਰੋਂ ਆਵਾਜ਼ ਮਾਰੀ, ਫੁੱਫੜਾ ਓਏ ਆਈ ਬੱਦਲ ਆ ਗਿਆ ਈ, ਉਹ ਕਣਕ ਲਾਦੀ ਮੇਰੀ, ਫੁੱਫੜਾ ਜਾ ਵੇਖ ਕੇ ਆਈ ਰਘਵੀਰ ਨੂੰ, ਰਘਵੀਰ ਕਿੱਥੇ ਆ? ਐਦਾਂ ਆਵਾਜ਼ਾਂ ਮਾਰਦੀ ਹੁੰਦੀ। ਹੈਂ,
ਤੇ ਹੁਣ ਤੁਹਾਡੇ ਸਾਹਮਣੇ ਹੀ ਆ ਕਿੰਨਾ ਮੋੜਿਆ ਸੀਗਾ ਤੇ ਮੁੜਦੀ ਹੀ ਗਾੜੀ।
ਉੱਠਿਆ ਵਾ ਉਹ ਕਿ ਨਹੀਂ?
ਉੱਠਣਾ ਹੀ ਆ ਕਿ ਉਹਨੇ ਤਾਂ ਹੁਣ ਉੱਠਣਾ ਹੀ ਆ, ਜਿਹੜਾ ਰਾਤ ਦਾ ਪਿਆ ਹੁਣ ਉੱਠਣਾ ਹੀ ਕਿ ਹੁਣ ਪਤਾ ਨਹੀਂ ਮਾੜੀ ਮੋਟੀ ਹੋਸ਼ ਆਈ ਕਿ ਕਿੱਦਾਂ ਟੁੱਟਾ ਜਿਹਾ ਪਰਨਾ ਬੰਨ ਕੇ ਇੱਥੇ ਬਾਜਾਂ ਮਾਰਦਾ ਫਿਰਦਾ, ਕਿੱਥੇ ਆ ਕਿੱਥੇ ਆ।
ਹਾਂ,
ਮੈਂ ਵੀ ਆਹੋ, ਮੈਂ ਵੀ ਇੱਥੇ ਨਹੀਂ ਹੈਗੀ, ਅਸੀਂ ਤੁਹਾਡੇ ਘਰ ਵਾ, ਤੁਸੀਂ ਅੰਦਰ ਵਾੜੀ ਤੁਸੀਂ।
ਇੱਥੇ ਆਇਆ ਸੀ? ਅੱਛਾ ਅੱਛਾ
ਮੈਂ ਵੀ ਲੱਭ ਲਾ ਤੇ ਫਿਰ ਤੁਰ।
ਅੱਛਾ, ਆਂਦਾ ਸਾਨੂੰ ਆਂਦਾ ਤੁਸੀਂ ਅੰਦਰ ਵੜੀ ਆ।
ਆਹੋ, ਤੇ ਮੈਂ ਵੀ ਲੱਭ ਲਾ ਫਿਰ ਤੁਰ ਕੇ।
ਉਹਨੇ ਕਿਹਾ ਭਰਾਵਾ ਸਾਕ ਕਰਾਤਾ ਸੀ ਤੈਨੂੰ, ਅਸੀਂ ਅੰਦਰ ਵੜਨ ਵਾਸਤੇ ਨਹੀਂ ਰੱਖੀ।
ਉਮਰ ਵਾਸਤੇ ਥੋੜਾ ਵੀ ਉਮਰ ਦਾ ਹੀ ਲਿਖ ਲਿਆ ਸੀਗਾ ਆਪਾਂ ਸਾਰਾ ਕੁਝ।
ਉਹਨੂੰ ਦੱਸ ਦੇਣਾ ਸੀ ਵੀ ਚਲ ਗਈ ਆ।
ਮੈਂ ਨਹੀਂ ਦੱਸਿਆ ਉਹਨੂੰ ਚੱਜ ਨਾਲ।
ਹਾਂ
ਮੈਂ ਕਦੀ ਤੇ ਕਹਿੰਨੀ ਆ ਵੀ ਲੱਭ ਲਾ, ਕਦੀ ਮੈਂ ਕਹਿੰਨੀ ਵੀ ਜਾ ਗਲੀਆਂ 'ਚ ਲੋਕਾਂ ਕੋਲ ਲੱਭਦਾ ਫਿਰ, ਤੇ ਕਦੀ ਮੈਂ ਵਿੱਚੋਂ ਦੱਸ ਵੀ ਦਿੱਤਾ ਵੀ ਲੈ ਗਏ ਆ ਉਹ ਤੇ ਚਲ ਵੀ ਗਈ ਆ ਉਹ।
ਹਾਂ ਹਾਂ, ਅੱਛਾ ਅੱਛਾ, ਮਤਲਬ ਕਿ ਉਹਨੂੰ ਯਕੀਨ ਜਿਹਾ ਨਹੀਂ ਆਉਣ ਡਿਆ ਹੋਣਾ ਵੀ ਗੱਲ।
ਤੇ ਉਹਦੀ ਉਹਦੀ ਸਿਹਤ ਤੇ ਨਹੀਂ ਕੋਈ ਵੀ ਅਸਰ ਹੈਗਾ, ਉਹ ਫਿਰ ਤੁਰ ਕੇ ਚਲ ਗਿਆ ਵਾ। ਪਰ ਉਦਾਂ ਏਦਾਂ ਘਰਾਂ ਦੇ ਝੱਟ ਲੰਘਣਗੇ। ਪਹਿਲਾਂ ਇਹ ਅਸੀਂ ਜਿੱਦਣ ਗਈਆਂ ਵਾ ਉੱਥੇ ਇਹਨਾਂ ਨੇ ਕਿਤੇ ਰਾਮ ਰੌਲਾ ਪਾਇਆ ਵਾਧੂ, ਕਿੱਦਾਂ ਉੱਥੋਂ ਲੋਟ-ਪੋਟ ਹੋ ਕੇ ਆਏ। ਜੇ ਉਹ ਇੱਥੇ ਆ ਹੀ ਗਏ ਆ ਤੇ ਇਹਨਾਂ ਨੇ ਉਦੋਂ ਵੱਧ ਕਰਕੇ ਵਿਖਾਲ ਦਿੱਤੇ।
ਦੰਦਰ ਜਿਹੜੇ ਘਰ ਸ਼ਰਾਬ ਵੜ ਗਈ ਹੈ ਨਾ, ਉਹ ਘਰ ਤੇ ਏਦਾਂ ਕੁੱਤੀ ਚੀਕਾ ਰਹਿਣਾ ਹੀ ਰਹਿਣਾ। ਇਹ ਤੂੰ ਗੱਲ ਹੀ ਛੱਡ ਦੇ,
ਪਰ ਮਾੜੀ ਗੱਲ ਵਾ ਨਾ, ਫਾਇਦਾ ਤੇ ਨਹੀਂ ਨਾ ਕੋਈ ਹੈਗਾ।
ਕੋਈ ਫਾਇਦਾ ਹੀ ਨਹੀਂ ਇਹਦਾ ਤੇ।
ਨਾ ਉੱਥੇ ਜ਼ਿਆਦਾ ਰਣ ਮਿਆਣ ਵਾ, ਨਾ ਇੱਥੇ ਕੋਈ ਜ਼ਿਆਦਾ ਟੱਬਰ ਵਾ। ਅਸੀਂ ਵੀ ਕਿੰਨੇ ਕੁ ਜਾਣੇ ਆ, ਕਿਤੇ ਰਲ ਮਿਲ ਕੇ ਰਹਿਣ, ਹੱਸ ਖੇਡ ਕੇ ਰਹਿਣ, ਟਾਈਮ ਪਾਸ ਚੰਗਾ ਹੁੰਦਾ ਆ। ਕੋਈ ਗੱਲ ਵਾ? ਲਾਲਾ ਲਾਲਾ ਕਰਦੇ ਚਲ ਗਏ ਤੇ ਲਾਲਾ ਲਾਲਾ ਹੀ ਕਰਦੇ ਉਧਰੋਂ ਆ ਗਏ, ਤੇ ਇਹ ਕੋਈ ਕਰਤੂਤ ਥੋੜੀ ਆ। ਆ ਸ਼ਰਾਬ ਚ ਕੀ ਰੱਖਿਆ ਵਾ?
ਚੱਲ ਮੈਂ ਵੇਖਦਾ ਉਹਨੂੰ ਫਿਰ, ਆ ਜਾ ਚੱਲੀਏ ਵੇਖੀਏ ਉਹਨੂੰ।
ਨਿੰਬੂ ਪਾਣੀ ਮੰਗਦਾ, ਮੈਂ ਆਉਣੀ ਆ, ਮੈਂ ਦਿੰਨੀ ਆ ਨਿੰਬੂ ਪਾਣੀ ਬਣਾ ਕੇ। ਜਾਓ ਤੁਸੀਂ ਉਹਨੂੰ ਸਮਝਾਓ ਥੋੜਾ ਬਹੁਤਾ।
ਚੱਲ ਲੈ ਆ ਬਣਾ ਕੇ ਲੈ ਆ ਫਿਰ।
ਉੱਥੇ ਬਣਾ ਦੇਣਾ ਮੈਂ ਕਿ ਉੱਥੇ ਬਣਾਉਣੀ ਆ, ਘਰ ਨੂੰ ਹੀ ਵੜ ਗਿਆ ਆਪਣੇ।
ਘਰੇ ਹੀ ਆ ਕਿ ਬਾਹਰ ਚਲ ਗਿਆ ਉਹ? ਅੱਛਾ
ਬਹੁਤ ਔਖਾ ਕੰਮ ਹੋਇਆ ਲੈ ਵੀ, ਕੀ ਸਮਝਾਊਗਾ ਤੇ ਕੀ ਆਖੂਗਾ। ਪਰ ਰਘਬੀਰ ਨੂੰ ਜਿੰਨਾ ਚਿਰ ਸਮਝਣਾ ਨਾ ਆਈ, ਉਹਨਾਂ ਚਿਰ ਕੋਈ ਕੰਮ ਵੀ ਨਹੀਂ ਹੋਣਾ।
ਹਾਏ ਓਏ, ਆਹ ਮੋਢੇ ਬੜੇ ਦੁਖੰਦੇ ਆ ਤੇ ਓਏ ਆਏ ਓਏ।
ਰਘਵੀਰ
ਆਇਆ ਚਾਚਾ।
ਆ ਗਈ ਹੋਸ਼?
ਆ ਉਹ ਤੇ ਹੋਰ
ਹੈਂ, ਸ਼ਰਮ ਕਰੋ ਕੋਈ ਸ਼ਰਮ।
ਜਾ ਕਿਉਂ, ਕੀ ਹੋ ਗਿਆ?
ਅਜੇ ਬਾਕੀ ਰਹਿ ਗਈ ਕੋਈ? ਹੈਂ?
ਚਾਚੀ ਵੀ ਗਾਲਾਂ ਕੱਢੀ ਜਾਂਦੀ। ਚਾਚਾ ਹੁਣ ਤੂੰ ਵੀ ਆਣ ਕੇ ਦਿਵਾਲੇ ਹੋ ਗਿਆ, ਗੱਲ ਕੋਈ ਦੱਸਦਾ ਨਹੀਂ ਚਾਚਾ ਨਾਲ ਕੀ ਹੋਇਆ।
ਸ਼ਰਾਬ ਕੀ ਨਹੀਂ ਕਰਦੀ, ਤੈਨੂੰ ਪਤਾ ਹੀ ਆ। ਜੇ ਉਦਣ ਗਏ ਉੱਥੇ ਤੇ ਉੱਥੇ ਰਾਮ ਰੌਲਾ ਇਹੋ ਹੀ, ਇਹੋ ਰਾਮ ਰੌਲਾ ਤੁਸੀਂ ਕੱਲ ਪਾ ਲਿਆ ਤੇ ਹੁਣ ਉਹਨੂੰ ਤੂੰ ਲੱਭਦਾ ਫਿਰਦਾ।
ਆਓ। ਕੀ ਹੋਇਆ ਕੱਲ?
ਤੈਨੂੰ ਬਿਲਕੁਲ ਨਹੀਂ ਪਤਾ। ਹੋਸ਼ ਕਰ ਥੋੜੀ, ਹੋਸ਼ ਕਰ। ਕਿਉਂ ਪੀਂਦੇ ਆ ਤੁਸੀਂ, ਕਿਉਂ ਪੀਂਦੇ ਆ? ਓਏ ਅੱਜ ਦੀ ਕੱਲ ਦੀ ਮਹਿੰਗਾਈ ਇੰਨੀ ਆ, ਨਸ਼ਾ ਤਾਂ ਕਿਤੇ ਰੋਟੀ ਦਾ ਨਹੀਂ ਪੂਰਾ ਹੋਣ ਡਿਆ ਪੁੱਤ, ਤੇ ਤੁਸੀਂ ਸ਼ਰਾਬਾਂ ਪੀਂਦੇ।
ਤੇ ਕੌਣ ਪੀਂਦਾ ਵਾ?
ਵੇਖੋ ਅਜੇ ਬਾਕੀ ਰਹਿ ਗਈ, ਆਂਦਾ ਕਿ ਕੌਣ ਪੀਂਦਾ? ਪੀ ਵੀ ਲਈ, ਸਭ ਕੋ ਕਰ ਲਿਆ, ਅਗੇ ਕੌਣ ਪੀਂਦਾ?
ਮੈਂ ਮੈਂ ਤਾਂ ਚਾਚਾ ਕਦੀ ਕਦਾਈ ਪੀਣਾ, ਕਦੇ ਛੇ ਛਮਾਈ।
ਉਹਨਾਂ ਕੇ ਸ਼ਿੰਗਾਰੇ ਕੇ ਘਰ ਦਾ ਹਾਲ ਵੇਖਿਆ ਹੀ, ਸ਼ਰਾਬਾਂ ਹੀ ਪੀਤੀਆਂ ਸੀ।
ਸ਼ਰਾਬ ਪੀਣੋਂ ਹਟਦਾ ਤੇ ਕਿਡਨੀਆਂ ਖਰਾਬ ਹੋ ਗਈਆਂ ਉਹਦੀ, ਪਤਾ ਮੈਨੂੰ ਸਾਰਾ ਹੀ। ਸ਼ਰਾਬ ਦੀ ਬੋਤਲ ਦੇ ਉੱਤੇ ਵੀ ਲਿਖਿਆ ਵਾ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਵਾ।
ਇਹ ਤੂੰ ਕਹਿ ਰਿਹਾ ਵਾ?
ਤੇ ਹੋਰ ਕੌਣ ਕਹਿੰਦਾ? ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਤਾਂ ਮੈਂ ਪੜ੍ਹਿਆ ਕਈ ਵਾਰੀ ਉੱਥੇ।
ਤੇ ਕਿਉਂ ਪੀਨੇ ਫਿਰ? ਜਦੋਂ ਤੈਨੂੰ ਇੰਨਾ ਸੋਝੀ ਹੈਗੀ ਆ ਵੀ ਸ਼ਰਾਬ ਦੀ ਬੋਤਲ ਤੇ ਆਹ ਕੋ ਲਿਖਿਆ ਵਾ, ਤੇ ਪੀਨੇ ਕਿਉਂ ਆ? ਕਿਡਨੀਆਂ ਫਿਰ ਅਬੌਲ ਨੂੰ ਤੇ ਆਪ ਸੱਦਾ ਦੇਣ ਦੇ ਤੁਸੀਂ।
ਉਹ ਬਾਬਾ ਮੈਂ ਤਾਂ ਕ- ਕਦ- ਕਦੀ ਕਦਾਈ ਪੀਣਾ ਵਾ, ਮੈਂ ਕਿਹੜੀ ਰੋਜ਼ ਪੀਣਾ ਵਾ।
ਇੱਕੋ ਵਾਰੀ ਡੰਜਾ ਲਾ ਦਿੰਦੇ ਤੁਸੀਂ ਤੇ, ਹੈਂ? ਉਹ ਵੀ ਕਿਉਂ ਪੀਨੇ ਤੁਸੀਂ ਕਦੀ ਕਦਾਈ? ਉਹ ਜਿੰਨੇ ਦੀ ਤੁਸੀਂ ਮੁੱਲ ਲਿਆਣ ਕੇ ਸ਼ਰਾਬ ਪੀਣ ਦੇ ਆ, ਉਹਨੇ ਦਾ ਕੋਈ ਫਰੂਟ ਲੈ ਆਓ, ਕੋਈ ਸੌਦਾ ਲੈ ਆਓ, ਉਹ ਤੁਹਾਡਾ ਘਰ ਦਾ ਝੱਟ ਲੰਘੂਗਾ। ਫਰੂਟ ਸਾਰਾ ਪਰਿਵਾਰ ਬਹਿ ਕੇ ਖਾਊਗਾ। ਤੇ ਇਕੱਲਾ ਬੰਦਾ ਹੀ ਪੀ ਕੇ ਬੋਤਲ ਤੇ, ਅ, ਰਾਤ ਨੂੰ ਪੀ ਲਈਏ, ਸਵੇਰ ਨੂੰ ਮੂਤ ਲਿਆ ਤੇ ਉਹ ਗਈ ਤੇ ਉਹ ਗਈ, ਕੀ ਫਾਇਦਾ ਹੋਇਆ? ਸ਼ਰਾਬ ਪੁੱਤ ਸਮਾਂ ਵੀ ਖਰਾਬ ਕਰਦੀ ਆ, ਸਿਹਤ ਵੀ ਖਰਾਬ ਕਰਦੀ ਆ, ਪੈਸਾ ਵੀ ਖਰਾਬ ਕਰਦੀ ਆ।
ਉਹ ਚਾਚਾ ਮੈਨੂੰ ਸਾਰਾ ਹੀ ਪਤਾ ਵਾ।
ਇਹ ਤਿੰਨ ਚੀਜ਼ਾਂ ਖਰਾਬ ਕਰਦੀ।
ਮੈਂ ਚਾਚੀ ਨੂੰ ਕਹਿ ਕੇ ਨਿੰਬੂ ਪਾਣੀ ਬਣਾ ਦੇ ਮੈਨੂੰ, ਮੇਰਾ ਸਿਰ ਪਾਟਣ ਦਿਆ ਵਾ।
ਲੱਗੀ ਆਉਣ ਲੈ ਕੇ ਆ ਚੱਲੀ ਆ।
ਨਾ ਦੱਸਦੀ ਕਿ ਬਲਜੀਤ ਕਿੱਥੇ ਆ, ਆਖੀ ਜਾਂਦੀ ਚਲ ਗਈ, ਇੱਥੇ ਹੀ ਆ।
ਨਹੀਂ, ਤੈਨੂੰ ਸੱਚੀ ਨਹੀਂ ਪਤਾ ਕੱਲ ਕੀ ਹੋਇਆ?
ਮੈਨੂੰ ਕੱਖ ਵੀ ਨਹੀਂ ਪਤਾ, ਮੈਂ ਇੰਨਾ ਪਤਾ ਮੈਂ ਸੁੱਤਾ ਉੱਥੇ ਬਸ।
ਹਾਂ, ਸੁੱਤਾ ਤੇ ਜਿਹੜੀ ਉੱਥੇ ਤੇਰਾ ਦਿੱਤਾ ਸੀ ਉਹਨਾਂ ਨੇ ਤੈਨੂੰ ਪੌੜੀਆਂ ਦੇ ਵਿੱਚ, ਉਦੋਂ ਨਹੀਂ ਪਤਾ?
ਕਿੰਨੇ?
ਮੰਨੇ ਨੇ ਕੁੱਟਿਆ ਤੈਨੂੰ, ਬਲਜੀਤ ਨੇ ਕੁੱਟਿਆ ਤੈਨੂੰ।
ਉਹ
ਜੇ ਮੈਂ ਨਾ ਆਉਂਦਾ ਨਾ ਤੇ ਤੈਨੂੰ ਮਾਰ ਜਾਣਾ ਸੀ ਉਹਨਾਂ ਨੇ।
ਉਹ ਚਾਚਾ ਬਲਜੀਤ ਵਾਂਗੂ ਥਰ ਥਰ ਕੰਬਦੀ ਆ, ਨਾਲੇ ਮੰਨੇ ਦੀ ਹਿੰਮਤ ਹੈ ਕਿ ਮੈਨੂੰ ਹੱਥ ਲਾ ਜੇ।
ਕੱਲ ਤੇ ਕਦੇ ਮੈਂ ਨਾ ਉਹਦੇ ਹਾਕੀ ਦੀ ਪਲੇਅਰ ਬਣੀ ਸੀ ਕੱਲ ਤੇ। ਹੈਂ?
ਐਵੇਂ ਚਾਚਾ ਤਵਾ ਨਾ ਲਈ ਜਾ ਤੂੰ ਹੁਣ।
ਚਾਚਾ ਤਵਾ ਨਾ ਲੈ ਜਾ, ਲੱਭ ਲਾ ਫਿਰ, ਲੱਭ ਲਾ। ਉਹ ਚੜ ਕੇ ਨਾਲ ਹੀ ਚਲ ਗਈ ਉਹਨਾਂ ਦੇ,
ਨਾਲ ਚਲ ਗਈ ਆ।
ਨਾਲ ਗਈ ਉਹਨਾਂ ਦੇ। ਹੈਂ?
ਤੁਸੀਂ ਘਲਾਈ ਹੋਣੀ ਆ ਆਪ ਹੀ।
ਅਸੀਂ ਘਲਾਈ ਵੀ ਹੋਏ, ਫੇਰ ਉਹ ਗੱਲ ਵੀ ਸਾਡਾ ਹੀ ਨਾ।
ਚਾਚੀ ਨੇ ਆਂਦੀ ਹੋਣੀ ਕਿ ਜਾ ਲੈ ਜਾ, ਚੱਲ ਜਾ ਚੱਲ ਜਾ, ਚੰਗਾ ਸਗੋਂ।
ਆ ਦੁਖਦੇ ਮੋਢੇ ਹੁਣ, ਦੁਖਦੇ ਆ ਨਾ, ਇੱਥੋਂ ਨਹੀਂ ਤੈਨੂੰ ਪਤਾ ਲੱਗਣ ਡਿਆ। ਪਹਿਲਾਂ ਬਨੈਣ ਲਾ ਕੇ ਵੇਖੀ, ਨੀਲ ਪਏ ਹੋਣੇ ਈ ਤੇਰੇ।
ਓਏ ਚਾਚਾ ਇੱਕੇ ਪਾਸੇ ਪਿਆ ਰਿਹਾ ਹੋਣਾ ਤਾਂ ਦੁਖਦੇ ਹੋਣੇ ਆ।
ਲੱਕ ਵੀ ਦੁਖਣ ਡਿਆ ਵਾ।
ਵੀ ਹੋਏ ਮੁੰਡੇ ਨੂੰ ਲੱਕ ਵੀ ਤੁਹਾਡੇ ਜਦੋਂ ਵੱਜੀ ਆ ਤੇ ਇਦਾਂ ਹੀ ਹੋਣਾ ਵਾ। ਤੈਨੂੰ ਨਹੀਂ ਯਕੀਨ ਆਉਣ ਡਿਆ ਨਾ, ਇੱਥੇ ਆ ਜਾਣਾ ਚਾਚੀ ਤੇਰੀ ਨੇ, ਪੁੱਛ ਲਈ ਉਹਨੂੰ ਭਲਾ ਵੀ ਇਦਾਂ ਹੀ ਹੋਈ ਸੀ। ਉਹ ਤੇ ਗੁਰੂਆ ਮੈਂ ਇੱਥੇ ਅੰਦਰ ਆਇਆ ਤੇ ਇਦਾਂ ਦੋਵੇਂ ਖਲੋਤੇ ਸੀ ਇੱਥੇ ਤੇ ਤੈਨੂੰ ਉੱਥੇ ਉਹਨਾਂ ਨੇ ਅਮ, ਪੌੜੀਆਂ ਢਾਇਆ ਸੀ।
ਏ,
ਮੈਂ ਤੈਨੂੰ ਚੁੱਕ ਕੇ ਕਰ ਕੁਰ ਕੇ ਲਿਆ, ਉਹ ਉੱਥੇ ਮੰਜੀ ਤੇ ਪਾਇਆ। ਮਨਪ੍ਰੀਤ ਤੇ ਉਹ ਮੰਮੀ ਉਹਦੀ ਉੱਥੇ ਸਾਡੇ ਘਰ ਸੀ।
ਮੈਂ ਨਹੀਂ ਚਾਚਾ ਤੇਰੀ ਗੱਲ ਮੰਨਦਾ ਏ।
ਚੱਲ ਨਹੀਂ ਮੰਨਦਾ ਤੇ ਨਾ ਮੰਨ, ਤੇ ਲੱਭ ਲਾ ਫਿਰ ਉਹਨੂੰ।
ਉਹਦੇ ਦੋਵੇਂ ਭੈਣ ਭਰਾ ਮੇਰੇ ਕੋਲ ਕੋ ਕੋ ਡਰਦੇ ਆ।
ਕੌਣ?
ਬਲਜੀਤ ਤੇ ਮੰਨਾ।
ਤੇ ਲੱਭ ਲਾ ਫਿਰ, ਤੈਨੂੰ ਤੇ ਯਕੀਨ ਆਉਣਾ ਹੀ ਨਹੀਂ।
ਆਪੇ ਆਖੀ ਜਾਂਦਾ ਮੈਂ ਘਲਾ ਉਹ ਲੈ ਗਏ ਆ, ਤੁਸੀਂ ਘਲਾਤੀ ਤੇ ਫੇਰ ਲੱਭ ਲਾ ਲਓ। ਮੈਂ ਤੇ ਵੇਖ ਲਿਆ ਅੰਦਰਾਂ ਚ ਵੀ ਨਹੀਂ।
ਤਾਈਓ ਤੇ ਮੈਂ ਤੈਨੂੰ ਆਖੀ ਜਾਂਦਾ, ਮੈਂ ਤੈਨੂੰ ਆਖਣ ਡਿਆ ਵੀ ਉਹ ਤੇ ਚੱਲੇ ਸੀ ਤੇ ਬਲਜੀਤ ਭੱਜ ਕੇ ਜਾ ਕੇ ਉਹਨਾਂ ਨਾਲ ਬਹਿ ਗਈ, ਨਾਲ ਇੱਕ ਬੈਗ ਜਿਹਾ ਫੜ ਲਿਆ ਉਹਨੇ ਟੁੱਟਾ ਜਿਹਾ।